ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਰੇ ਪਿਆਰ ਨਾਲ ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਸ਼ਬਦ ਬੜਾ ਕੀਮਤੀ ਹੈ ਫਤਿਹ। ਅਸੀਂ ਰੋਜ਼ ਬੁਲਾਉਂਦੇ ਆ ਫਤਿਹ, ਪਰ ਨਿਕਲਦੀ ਕਿੱਥੋਂ ਹੈ? ਫਤਿਹ ਹੁੰਦੀ ਕਿੱਥੋਂ ਹੈ? ਫਤਿਹ ਨਿਕਲਦੀ ਹੈ ਜਦੋਂ ਖਾਲਸਾ ਸਰੈਂਡਰ ਕਰਦਾ ਏ ਵਾਹਿਗੁਰੂ ਨੂੰ। ਜਦੋਂ ਖਾਲਸਾ ਸਰੈਂਡਰ ਕਰਦਾ ਏ ਵਾਹਿਗੁਰੂ ਨੂੰ, ਉੱਥੋਂ ਫਤਿਹ ਉਤਪੰਨ ਹੁੰਦੀ ਹੈ। ਗਗਨ ਦਮਾਮਾ ਬਾਜਿਓ, ਮਿੰਟ ਮੇ ਤੋਂ ਦੋ ਹੀ ਹੈ, ਮੈਂ ਬਹੁਤੀ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨੀ, ਗੁਰੂ ਦਰਬਾਰ 'ਚ ਬੈਠੇ ਆ, ਸੋ ਉਸ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਮੈਂ 2 ਮਿੰਟਾਂ 'ਚ ਤੁਹਾਡੇ ਨਾਲ ਸਾਂਝ ਪਾਉਣੀ ਹੈ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮੰਡਿਓ ਸੂਰਮਾ, ਅਬ ਜੂਝਣ ਕੋ ਦਾਓ। ਗਗਨ ਕੀ ਹੈ? ਕਿਵੇਂ ਗਗਨ 'ਚ ਦਮਾਮਾ ਵੱਜਦਾ ਜਿੱਥੋਂ ਫਤਿਹ ਨਿਕਲਦੀ ਹੈ? ਅੰਬਰ ਕੂੰਜਾਂ ਕੁਰਲੀਆਂ ਬੱਗ ਬੈਠੇ ਆਏ ਜਿਉ। ਅੰਬਰ ਕੀ ਹੈ? ਅਸਮਾਨ ਮਿਹਾਨੇ ਲਹੰਗ ਦਰਿਆ। ਕੀ ਹੈ ਅਸਮਾਨ, ਕੀ ਹੈ ਗਗਨ, ਕੀ ਹੈ ਅੰਬਰ? ਇਹ ਅੰਬਰ, ਇਹ ਗਗਨ, ਇਹ ਅਸਮਾਨ ਸਾਡੇ ਕੌਂਸ਼ੀਅਸ ਨਾਲ ਸੰਬੰਧਿਤ ਹੈ। ਜਿੰਨਾ ਚਿਰ ਤੱਕ ਅਸੀਂ ਕੌਂਸ਼ੀਅਸ ਨਾ ਹੋਏ, ਭਾਵੇਂ ਉਹ ਸਾਡੇ ਸੋਸ਼ਲ ਸਟਰਕਚਰ ਹੈ, ਭਾਵੇਂ ਸਾਡਾ ਪੋਲੀਟੀਕਲ ਸਟਰਕਚਰ ਹੈ, ਫਤਿਹ ਨਹੀਂ ਜੇ ਮਿਲਣੀ। ਸਾਡੇ ਮੁੱਦੇ, ਸਾਡੀਆਂ ਮੁਸ਼ਕਲਾਂ ਸਾਨੂੰ ਪਤਾ ਏ। ਅਸੀਂ ਹਮੇਸ਼ਾ ਪਟੀਸ਼ਨਰ ਬਣੇ ਰਹੇ, ਹਮੇਸ਼ਾ ਪਟੀਸ਼ਨਰ ਬਣ ਕੇ ਭਾਵੇਂ ਅਸੀਂ ਪਿੱਛੇ ਹੋਈਏ ਤੇ ਭਾਵੇਂ ਇੱਥੇ ਹੋਈਏ, ਸਾਡੇ ਮਸਲੇ ਅਸੀਂ ਬਹੁਤ ਚੰਗੀ ਤਰ੍ਹਾਂ ਸਮਝਦੇ ਹਾਂ। ਉਹਨਾਂ ਮਸਲਿਆਂ ਨੂੰ ਹੱਲ ਕਰਨਾ ਹੈ ਤਾਂ ਸਾਡੀ ਰਿਪਰੈਜ਼ੈਂਟੇਸ਼ਨ ਹੋਣੀ ਬੜੀ ਜ਼ਰੂਰੀ ਹੈ। ਕੀ ਹੈ ਸਿੱਖ ਕੋਡ ਆਫ ਕੰਡਕਟ? ਕੀ ਹੈ ਸਾਡੀ ਆਇਡੈਂਟੀਟੀ ਦਾ ਮਸਲਾ? ਕੀ ਹੈ ਗਰੂਮਿੰਗ ਦਾ ਮਸਲਾ? ਮੈਂ ਜਿੰਨੇ ਵੀ ਪਰਿਵਾਰਾਂ ਨੂੰ ਮਿਲਿਆ, ਇੱਕ ਮੇਜਰ ਇਸ਼ੂ ਉੱਠ ਕੇ ਆਇਆ ਹੈ ਗਰੂਮਿੰਗ ਦਾ। ਅਸੀਂ welcome ਕਰਦੇ ਹਾਂ ਹਰ ਕਿਸੇ ਨੂੰ, ਹਰ ਕਮਿਊਨਿਟੀ ਦਾ, ਹਰ ਧਰਮ ਦਾ ਸਤਿਕਾਰ ਕਰਦੇ ਹਾਂ। ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਅਸੀਂ ਚੌਂ ਵਰਨਾਂ ਦੀ ਸਾਂਝ ਨੂੰ ਲੈ ਕੇ ਚੱਲਦੇ ਹਾਂ, ਪਰ ਕਿਸੇ ਨੂੰ ਅਲਾਉ ਨਹੀਂ ਕਰਦੇ ਵੀ ਸਾਡੇ ਘਰ ਵੱਲ ਝਾਤੀ ਮਾਰੇ। ਗਰੂਮਿੰਗ ਦੇ ਇਸ ਮਸਲੇ ਰਾਹੀਂ ਸਾਡੇ ਘਰ ਵੱਲ ਝਾਤੀ ਮਾਰੀ ਗਈ। ਇਹਦੇ ਤੇ ਮੈਂ ਅੱਜ ਨਹੀਂ, ਆ ਪੋਲੀਟੀਕਲੀ ਤੇ ਮੈਂ ਤਕਰੀਬਨ 3 ਮਹੀਨੇ ਤੋਂ ਐਕਟਿਵ ਹੋਇਆ ਹਾਂ, ਪਿਛਲੇ 15 ਸਾਲਾਂ ਤੋਂ ਇੱਥੇ ਕੰਮ ਕਰ ਰਿਹਾ। ਸਾਨੂੰ ਲੋੜ ਹੈ ਐਸੇ ਮਸਲੇ ਹੱਲ ਕਰਨ ਦੀ। ਤੁਹਾਡਾ ਮੈਂ ਆਉਣ ਵਾਲਾ ਫੈਲਥਮ ਤੇ ਹੈਸਟਨ ਦੇ ਇਲਾਕੇ ਤੋਂ ਕੈਂਡੀਡੇਟ ਹਾਂ। ਮੈਂ ਨਹੀਂ ਕਿਸੇ ਨੂੰ ਕਹਿਣਾ ਵੀ ਕੁਝ ਦਿਓ, ਤੁਸੀਂ ਆਪੋ ਆਪਣੀ ਜ਼ਿੰਮੇਵਾਰੀ ਪਛਾਣਨੀ ਹੈ। ਮੈਂ ਗੁਰਦਰਬਾਰ ਦੇ ਅੰਦਰ ਸਿਰਫ ਇੱਥੇ ਸਰੈਂਡਰ ਕਰਨ ਆਇਆ।
ਸੋ ਉੱਥੋਂ ਫਤਿਹ ਦੀ ਜਿੱਥੋਂ ਗੱਲ ਚੱਲਦੀ ਆ, ਉਹ ਫਤਿਹ ਦੀ ਦੁਬਾਰਾ ਸਾਂਝ ਪਾਈਏ ਤੇ ਫਤਿਹ ਦੇ ਸੰਬੰਧ 'ਚ ਸੋਚੀਏ ਵੀ ਕਿਵੇਂ ਸਾਡੀ ਫਤਿਹ ਹੋਣੀ ਹੈ। ਇਸ ਅੰਬਰ ਦੇ ਵਿੱਚ, ਇਸ ਗਗਨ 'ਚ ਦਮਾਮਾ ਵੱਜੇ ਤਾਂ ਕਿ ਸਾਡੀ ਫਤਿਹ ਹੋਵੇ। ਉਸ ਗਗਨ 'ਚ ਦਮਾਮਾ ਤੁਸੀਂ ਜਦੋਂ ਵਜਾਉਣਾ ਹੈ, ਸਾਹਮਣੇ ਗੁਰੂ ਨੂੰ ਰੱਖ ਲਿਓ ਵੀ ਅਸੀਂ ਜਾਣਾ ਕਿੱਧਰ ਨੂੰ ਹੈ, ਫਤਿਹ ਆ ਜਾਏਗੀ, ਫਤਿਹ ਫੋਲੋ ਕਰੇਗੀ। ਸਿਰਫ ਇਸ ਗਗਨ ਦਾ ਧਿਆਨ ਰੱਖਿਓ ਵੀ ਇਹਦੇ 'ਚ ਦਮਾਮਾ ਕਿਹਦਾ ਵੱਜਦਾ ਹੈ, ਗੁਰੂ ਵਾਲਾ ਵੱਜਦਾ ਹੈ, ਗੁਰ ਆਈਡੀਓਲੋਜੀ ਦਾ ਵੱਜਦਾ ਹੈ, ਜਾਂ ਦਮਾਮਾ ਕੋਈ ਹੋਰ ਵੱਜਦਾ ਹੈ। ਬਹੁਤਾ ਨਾ ਸਮਾਂ ਲੈਂਦਾ, ਮੈਂ ਸਮੇਂ ਦਾ ਪਾਬੰਦ ਉਸ ਡਿਸਪਲਿਨ ਨੂੰ ਸਮਝਦਾ ਹੋਇਆ ਇੱਥੇ ਹੀ ਖਿਮਾ ਦਾ ਜਾਚਕ ਹਾਂ। ਆਓ ਪਿਆਰ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਧੰਨਵਾਦੀ ਹਾਂ।